ਪਰ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਗੱਲ ਬਰਖਣ ਦੀ ਸਾਨੂੰ ਟੋਕਿਆ ਜਾਂਦਾ ਸੀ ਸਾਨੂੰ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਮਰਜ਼ੀ ਦੇ ਨਾਲ ਬੋਲਣ ਦਾ ਜਿਹੜਾ ਅਧਿਕਾਰ ਸੀ ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਬੋਲ ਸਕਦੇ ਸੀ ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਬਿਆਨਬਾਜ਼ੀ ਤੁਹਾਨੂੰ ਮੀਡੀਆ ਦੇ ਭਰਾਵਾਂ ਨੂੰ ਨਹੀਂ ਦੇ ਸਕਦੇ ਸੀ ਜੋ ਬਿਆਨਬਾਜ਼ੀ ਸਾਨੂੰ ਪ੍ਰਿੰਟ ਕਰਕੇ ਆਈ ਜਾਂਦੀ ਸੀ ਸਾਡੇ ਮੋਬਾਈਲਾਂ ਦੇ ਉੱਤੇ ਉਹ ਸਾਨੂੰ ਮੀਡੀਆ ਦੇ ਵਿੱਚ ਲੈ ਕੇ ਦਿੱਤੀ ਜਾਂਦੀ ਸੀ ਉਸ ਦੇ ਐਵੀਡੈਂਸ ਉਸ ਦੇ ਪ੍ਰੂਫ ਮੈਂ ਪੂਰੀ মিডিਆ ਨੂੰ ਦੇ ਸਕਦਾ ਹਾਂ ਪਰ ਮੈਂ ਅੱਜ ਇੱਕ ਗੱਲ ਕਹਾਂਗਾ ਕਿ ਚਿੱਟਾ ਫਲਾਣਾ ਠਮਕੜਾ ਜਿਹੜਾ ਵੀ ਨਸ਼ਾ ਅਰ ਉਸੇ ਤਰ੍ਹਾਂ ਵਿਕ ਰਿਹਾ ਜੇ ਮੈਂ ਮਾਫੀਆ ਦੀ ਗੱਲ ਕਰਾਂ ਅੱਜ ਕੇਵਲ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਿਹਾ ਕੀ ਕੇਵਲ ਮਾਫੀਆ ਜਿਹੜਾ ਅਗਰ ਪੰਜਾਬ ਸਰਕਾਰ ਦੀ ਨੀਅਤ ਸਾਫ਼ ਹੈ ਕੀ ਕੇਵਲ ਮਾਫੀਆ ਕੀ ਆਮ ਲੋਕਾਂ ਦੇ ਘਰ 'ਚ ਜਿਹੜੀ ਕੇਬਲ ਚਲਦੀ ਹੈ ਕੀ ਮਾਫੀਆ ਦੇ ਨੱਥ ਪਈ ਹੈ ਕੀ ਲੋਕਾਂ ਨੂੰ ਸਸਤਾ ਕੇਬਲ ਨੈਟਵਰਕ ਮਿਲ ਰਿਹਾ ਉਹੀ ਲੋਕ ਜਿਹੜੇ ਲੋਕ ਪਹਿਲਾਂ ਕੇਬਲ ਦਾ ਕੰਮ ਕਰਦੇ ਸੀ ਅੱਜ ਵੀ ਉਹੀ ਲੋਕ ਕੇਬਲ ਦਾ ਕੰਮ ਕਰ ਰਹੇ ਆ ਕਿਤੇ ਨਾ ਕਿਤੇ ਸਰਕਾਰ ਦੀ ਇਹ ਚ ਮੈਨੂੰ ਮਿਲੀ ਭੁਗਤਾਨ ਅੱਛਾ ਸ਼ਿਤੂਨਾ ਜੀ ਕੱਲ ਆਪ ਨੂੰ ਵੀ ਮੇਰਾ ਇੱਕ ਸਵਾਲ ਦੋਨੋਂ ਸੇ ਹੈ ਕਿ ਕੀ ਜਦ ਆਪਨੇ ਕੱਲ ਬੀਜੇਪੀ ਜੁਆਇਨ ਕੀ ਹੈ ਤਾਂ ਕੀ ਪਾਰਟੀ ਆਮ ਆਦਮੀ ਪਾਰਟੀ ਤੋਂ ਸੇ ਆਪਕੋ ਕੋਈ ਦਬਾਅ ਆਇਆ ਵਾਪਸ ਜੁਆਇਨਿੰਗ ਕਰਨੇ ਕੇ ਲਈ ਜਾਂ ਆਪਕੋ ਰੋਕਨੇ ਕੇ ਲਈ ਦੇਖਿਏ ਫੋਨ ਤੋਂ ਆਤੇ ਰਹੇ ਇਹ ਬਾਤ ਨਹੀਂ ਹੈ ਕਿ ਫੋਨ ਨਹੀਂ ਆਏ ਸੀਨੀਅਰ ਲੀਡ ਦੇਖਿਏ ਬਾਤ ਤਾਂ ਛੋਟੀ ਸੀ ਹੈ कि अगर किसी पार्टी का राष्ट्रीय नेता किसी शहर में जाके लोगों के साथ ये वायदा करता है कि जलंधर में हम मॉडल टाउन में जलंधर के नकोदर रोड पे लगे हुए कूड़े के ढेर हम उठवा देंगे आप हमारा एक बार लोकसभा में हमारा मेंबर पार्लियामेंट जो जिता के भेजो अगर राष्ट्रीय नेता के किए हुए वायदे जलंधर के लोगों के साथ अगर मैं सभी मीडिया वालों से ये दरख्वास्त करता हूँ कि अगर आपकी टीमें जलंधर में है तो अभी मॉडल टाउन का जो शमशान घाट है वहाँ अपनी टीम अभी तुरंत भेज के देख लीजिए जलंधर के नकोदर रोड खालसा स्कूल के बाहर अभी आप तुरंत अपनी टीम भेज के देख लीजिए कि जिस पार्टी के राष्ट्रीय नेता द्वारा एक महज छोटा सा वायदा कूड़ा उठाने का जलंधर के लोगों के साथ किया हो अगर वो वायदा पूरा हो गया है तो मैं ये समझूंगा कि जो जलंधर के लोगों की सोच थी जिस सोच से लोगों ने हमें वोटें डाली इलेक्शन में हमें जिताया तो उनकी सोच पूरी होगी ये तो मैंने एक छोटा सा एग्जाम्पल बताया अभी चुनावी वादे तो बहुत बड़ा पिटारा है जो जलंधर में किए गए थे वो वन बाय वन आपको बताएंगे अगर छोटा सा काम राष्ट्रीय नेता के कहने के ऊपर पंजाब की सरकार नहीं कर सकती तो मुझे इस सरकार से कोई किसी तरह की आस तो नजर नहीं आती दे काम देखिए दे जलंधर के लोगों को आस बनी कि जब जलंधर की बाई चोन जीती गई ਤਾ ਜਲੰਧਰ ਦੇ ਲੋਕਾਂ ਦੀ ਆਸ ਬਣੀ ਕਿ ਜਦੋਂ ਜਲੰਧਰ ਦੇ ਵਿੱਚ ਲੋਕਲ ਬੋਡੀ ਮੰਤਰੀ ਐ ਸਰਦਾਰ ਬਲਕਾਰ ਸਿੰਘ ਜੀ ਨੂੰ ਬਣਾਇਆ ਗਿਆ ਤਾਂ ਲੋਕਾਂ ਦੀ ਆਸ ਬਣੀ ਕਿ ਜਲੰਧਰ ਦੇ ਵਿੱਚ ਕੰਮ ਹੋਣਗੇ ਕਿਉਂਕਿ ਜਲੰਧਰ ਦੇ ਵਿੱਚ ਦੁਆਬੇ ਦੇ ਵਿੱਚ ਕੋਈ ਮੰਤਰੀ ਨਹੀਂ ਸੀ ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ ਵੀ ਜਿਹੜੇ ਹਾਲਾਤ ਐ ਜਸ ਦੇ ਤਸ ਖੜੇ ਐ ਜਲੰਧਰ ਦੀਆਂ ਸੜਕਾਂ ਟੁੱਟੀਆਂ ਪੂੜੇ ਦੇ ਬੁਰੇ ਹਾਲ ਐ ਮਹੱਲਿਆਂ ਦੇ ਵਿੱਚ ਗੰਦਾ ਪਾਣੀ ਖੜਿਆ ਔਰ ਮੈਨੂੰ ਥੋੜੇ ਦਿਨ ਪਹਿਲਾਂ ਅਸੀਂ ਜਲੰਧਰ ਸੈਂਟਰਲ ਦੇ ਵਿੱਚ ਉੱਥੋਂ ਦੇ ਐਮਐਲਏ ਰਮਨ अरोड़ा ਜੀ ਦੇ ਨਾਲ ਜਾਣ ਦਾ ਮੌਕਾ ਮਿਲਿਆ ਤਾਂ ਲੋਕਾਂ ਨੇ ਬਹੁਤ ਬੁਰੀ ਹਾਲਤ ਕੀਤੀ ਉੱਥੇ ਸਾਨੂੰ ਕੰਮ ਤਾਂ 5 ਮਿੰਟ ਦਾ ਸੀ ਪਰ ਲੋਕਾਂ ਨੂੰ ਮਨਾंदे ਮਨਾंदे ਸਾਨੂੰ 2 ਘੰਟੇ ਲੱਗ ਗਏ ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ ਹੈ ਸਿਰਫ ਮੈਂ ਕਿਉਂਕਿ ਇਹ ਬੇਸਿਕ ਜਿਹੜੀਆਂ ਜਿਹੜੀਆਂ ਨੀਡਸ ਹੈ ਸਾਫ਼ ਸੁਥਰਾ ਪਾਣੀ ਸਾਫ਼ ਸੁਥਰਾ ਵਾਤਾਵਰਣ ਚੰਗੀਆਂ ਸੜਕਾਂ ਇਹ ਬੇਸਿਕ ਇਨਫਰਾਸਟ੍ਰਕਚਰ ਹੈ ਅਗਰ ਪਾਰਟੀ ਵਾਇਦਾ ਕਰਨ ਤੋਂ ਬਾਅਦ ਵੀ ਇਹ ਇਨਫਰਾਸਟ੍ਰਕਚਰ ਮੁਹਾਇਰ ਨਹੀਂ ਕਰਾ ਸਕਦੀ ਮੈਂ ਰਿਮਾਈਂਡਰ ਕਾਫੀ ਵਾਰੀ ਦੇ ਚੁਕਾ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਔਰ ਦਿੱਲੀ ਦੀ ਲੀਡਰਸ਼ਿਪ ਨੂੰ ਵੀ ਕਾਫੀ ਵਾਰੀ ਤੇ ਮਸਲਾ ਹੋਇਆ ਹੈ ਕਿ ਕੱਲ ਆਪਨੇ ਿੰਕੋ ਜੀ ਭਾਜਪਾ ਜੁਆਇਨ ਕੀਆ ਹੈ ਕਿ ਆਪਕੇ ਉੱਪਰ ਲਗਾਤਾਰ ਗੈਸ ਸੀਐਮ ਭਗਵੰਤ ਜੀ ਗੱਲ ਤਨ 100 ਮੀਟਰ ਤੇ 25 ਕਰੋੜ ਲੀਡਲ ਕਿਹਾ ਗਿਆ ਭਗਵੰਤ ਮਾਨ ਜੀ ਕਹਿੰਦੇ ਨੇ ਕਹਿੰਦੇ ਗਰਦਨ ਸਿੱਧੀ ਰੱਖੀ ਹੈ ਅਸੀਂ ਚਲੋ ਗੱਲ ਹੈ ਕਿ ਗੱਲ ਹੈ ਕਿ ਅੱਜ ਉਹਨਾਂ ਦੇ ਘਰ ਖੁਸ਼ੀਆਂ ਹੈ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਹੈ ਕਿਉਂਕਿ ਹਜੇ ਚੋਣਾਂ ਵੀ ਦੰਗਲ ਲੱਗਨੇ ਆ ਬਹੁਤ ਗੱਲਾਂ ਬਹੁਤ ਕੁਝ ਹੋਣੀ ਆ ਇਹ ਇੱਕ ਇੱਕ ਗੱਲ ਦਾ ਜਵਾਬ ਟਕਾ ਕੇ ਦਿੱਤਾ ਜਾਊਗਾ ਟਕਾ ਕੇ ਦੇ ਆਂ ਆਮਾਦੀ ਪਾਰਟੀ ਦੀ ਪੋਜੀਸ਼ਨ ਤੁਹਾਡੇ ਮੁਤਾਬਕ ਕੀ ਹੈ ਜੀ ਹੈ ਕਿਉਂਕਿ ਤੁਸੀਂ ਵੀ ਹੋਰ ਵੀ ਨਹੀਂ ਦਿੱਤਾ ਵੀ ਉਹਨੂੰ ਪਿਆਰ ਪਾਰਟੀ ਰਿਪਰਟੇ ਵੀ ਉਹ ਦੇਖਿਆ ਵੀ ਹੈ ਦੇਖਿਏ ਮੇਰਾ ਇਹ ਮੰਨਣਾ ਹੈ ਕਿ ਗੱਲਾਂ ਬਹੁਤ ਜ਼ਿਆਦਾ ਔਰ ਆਉਟਪੁੱਟ ਬਹੁਤ ਘੱਟ ਹੈ ਲੋਕਾਂ ਨੂੰ ਆਸ ਸੀ ਅੱਜ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਜਾ ਕੇ ਕਿ ਡਿਵੈਲਪਮੈਂਟ ਨੂੰ ਲੈ ਕੇ ਸੜਕਾਂ ਖਰਾਬ ਹੈ ਜੇ ਮੈਂ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰਾਂ ਅੱਜ ਜਿਹੜੇ ਰੈਨਸਮ ਮੰਗਣ ਵਾਲੇ ਜਿਹੜੇ ਗੁੰਡੇ ਬਦਮਾਸ਼ ਹੈ ਅੱਜ ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਹੈ ਲੋਕ ਵਪਾਰੀ ਹੈ ਜਿਹੜੇ ਅੱਜ ਡਰੇ ਹੋਏ ਆ ਨਸ਼ੇ ਦੀ ਗੱਲ ਕਰਾਂ ਤਾਂ ਨਸ਼ੇ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਲਗਾਮ ਨਹੀਂ ਲੱਗੀ ਅੱਜ ਨਸ਼ਾ ਉਸੇ ਤਰ੍ਹਾਂ ਗਲੀਆਂ ਮਹੱਲਿਆਂ ਦੇ ਵਿੱਚ ਚਿੱਟਾ ਫਲਾਣਾ ਟਮਕੜਾ ਜਿਹੜਾ ਵੀ ਨਸ਼ਾ ਔਰ ਉਸੇ ਤਰ੍ਹਾਂ ਵਿਕ ਰਿਹਾ ਜੇ ਮੈਂ ਮਾਫੀਆ ਦੀ ਗੱਲ ਕਰਾਂ ਅੱਜ ਕੇਵਲ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਿਹਾ ਕੀ ਕੇਵਲ ਮਾਫੀਆ ਜਿਹੜਾ ਅਗਰ ਪੰਜਾਬ ਸਰਕਾਰ ਦੀ ਨੀਅਤ ਸਾਫ਼ ਹੈ ਕੀ ਕੇਵਲ ਮਾਫੀਆ ਕੀ ਆਮ ਲੋਕਾਂ ਦੇ ਘਰ 'ਚ ਜਿਹੜੀ ਕੇਬਲ ਚਲਦੀ ਹੈ ਕੀ ਮਾਫੀਆ ਦੇ ਨੱਥ ਪਈ ਹੈ ਕੀ ਲੋਕਾਂ ਨੂੰ ਸਸਤਾ ਕੇਬਲ ਨੈਟਵਰਕ ਮਿਲ ਰਿਹਾ ਉਹੀ ਲੋਕ ਜਿਹੜੇ ਲੋਕ ਪਹਿਲਾਂ ਕੇਬਲ ਦਾ ਕੰਮ ਕਰਦੇ ਸੀ ਅੱਜ ਵੀ ਉਹੀ ਲੋਕ ਕੇਬਲ ਦਾ ਕੰਮ ਕਰ ਰਹੇ ਆ कितने ना कितने सरकार दिए तो मैंने मिली अच्छा जी कल कल आपसे भी मेरा दोनों से है कि क्या जब आपने बीजेपी ज्वाइन की है तो क्या पार्टी आम आदमी पार्टी तो से आपको कोई दबाव आया वापस ज्वाइनिंग करने के लिए या आपको रोकने के लिए देखिए फोन तो आते रहे ये बात नहीं है कि फोन नहीं आए सीनियर लीडरशिप के कईयों के फोन आए हैं पर जो एक बार मन बन जाता है जो फैसला लिया जाता है क्योंकि पिछले 15-20 दिन से लगातार पार्टी से हम बात कर रहे थे पार्टी के कांटेक्ट में थे पर किसी तरह की भी आ, कोई कंक्लूटिव जो बात है कोई कंक्रीट जो बात है वो पार्टी की तरफ से नहीं हुई इसीलिए ये फैसला लेना बरा सर ਤੁਹਾਡੇ ਦੇ ਸੱਟੇ ਪਾਜੀ ਦਾ આરોਪ ਲੱਗਦਾ ਪਿਆ ਮੈਂ ਥੱਲੇ ਬੋਲਣ ਮੈਂ ਨਹੀਂ ਪਾਉਂਦਾ ਪਾਰਟੀ ਨੇ 2 ਹਫਤੇ ਪਹਿਲੇ ਵੀ ਆਪ ਚਾਇਰ ਕਰਨੇ ਵਾਲੇ تھے ਉਸ ਵਕਤ ਆਪ ਅਵਧਿਆ ਚਲੇ ਗਏ ਉਸ ਵਕਤ ਆ ਬਈ ਜੀ ਇਹਨਾਂ ਨੂੰ ਪੋਸਟਰ ਕੋਲਡਕ ਤੁਹਾਨੂੰ ਐਲਾਨ ਦਿੱਤਾ ਫਿਰ ਵੀ ਕਿਉਂ ਤੁਸੀਂ ਇੱਕ ਸਾਲ ਪਾਰਟੀ ਦੇ ਵਿੱਚ ਵੀ ਨਹੀਂ ਘਟ ਸਕੇ ਮੈਨੂੰ ਨਹੀਂ ਪਤਾ ਕਿ ਪਾਰਟੀ ਨੇ ਮੈਨੂੰ ਕਿਉਂ ਘਰੋਂ ਲੈ ਕੇ ਆਏ ਸੀ ਅਗਰ ਅਗਰ ਕੋਈ ਉਹਨਾਂ ਨੂੰ ਲੱਗਿਆ ਸੀ ਕਿ ਜਲੰਧਰ ਦੇ ਵਿੱਚ ਕੋਈ ਅਗਰ ਇਲੈਕਸ਼ਨ ਜਿੱਤ ਸਕਦਾ ਤਾਂ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਮੈਂ ਜਿੱਤ ਸਕਦਾ ਮੇਰੇ ਇਲਾਵਾ ਹੋਰ ਵੀ ਲੋਕ ਸਨ ਕਿਸੇ ਹੋਰ ਨੂੰ ਵੀ ਲੜਾਇਆ ਜਾ ਸਕਦਾ ਸੀ ਮੈਂ ਤਾਂ ਅਖੀਰ ਤੱਕ ਵੀ ਨਾ ਕੀਤੀ ਸੀ ਪਰ ਕਿਤੇ ਨਾ ਕਿਤੇ ਜਲੰਧਰ ਦੇ ਲੋਕਾਂ ਦੇ ਵਿੱਚ ਵਿਸ਼ਵਾਸ ਕਾਇਮ ਕੀਤਾ ਕਿਉਂਕਿ ਮੈਂ ਜਲੰਧਰ ਚ ਨਗਰ ਨਿਗਮ ਦੇ ਵਿੱਚ ਤਿੰਨ ਵਾਰ ਕਾਉਂਸਲਰ ਦੇ ਤੌਰ ਤੇ ਸੇਵਾ ਕੀਤੀ ਹੈ ਵਤੌਰ ਵਿਧਾਇਕ ਸੇਵਾ ਕੀਤੀ ਹੈ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਸ਼ਵਾਸ ਸੀ ਉਹ ਉਸ ਉਸ ਵਿਸ਼ਵਾਸ ਨੂੰ ਇਹਨਾਂ ਨੇ ਕੈਸ਼ ਕੀਤਾ ਅਗਰ ਪਾਰਟੀ ਦੀ ਪਪੂਲਾਰਿਟੀ ਦੀ ਗੱਲ ਕਰਾਂ ਤਾਂ ਸਰਕਾਰ ਬੰਦਿਆਂ ਹੀ 3 ਮਹੀਨਿਆਂ ਦੇ ਵਿੱਚ ਜਿਹੜੀ ਪਾਰਟੀ ਦੀ ਆਪਣੀ ਜਿਹੜਾ ਪਾਰਟੀ ਦਾ ਬਰੀਡਿੰਗ ਸੈਂਟਰ ਕਿਹਾ ਜਾਂਦਾ ਸੰਗਰੂਹ ਔਰ ਮੁੱਖ ਮੰਤਰੀ ਸਾਹਿਬ ਦੀ ਉਹ ਆਪਣੀ ਘਰ ਦੀ ਸੀਟ ਹੈ ਉਹਦਾ 3 ਮਹੀਨੇ ਬਾਅਦ ਜਿਹੜੀ ਹੈ ਪਾਰਟੀ ਹਾਰ ਗਈ ਸੀ ਤੋਂ ਇਸ ਕਰਕੇ ਉਹਨਾਂ ਨੇ ਸੋਚ ਸਮਝ ਕੇ ਉਹ ਚਿਹਰਾ ਚੁਣਿਆ ਸੀ ਜਿਹੜਾ ਉਹਨਾਂ ਦੀ ਨਈਆ ਨੂੰ ਜਿਹੜਾ ਪਾਰ ਲਗਾ ਸਕਦਾ ਰਿੰਕੂ ਜੀ ਰਿੰਕੂ ਜੀ ਦੋਨਾਂ ਨੇ ਵੀ ਆਪ ਰੈਂਟ ਕਰਨੇ ਵਾਲੇ ਤੇ ਸਰ ਕੀਆ ਸੋਖਿਆ ਦੇ ਨਾਮ ਕੋ ਅੰਗਰਾਰ ਹੁੰਦੇ ਰਿਹਾ ਇਸ ਪਾਰਟੀ ਵਿੱਚ ਇਕੱਠਿਆ ਕੰਮ ਕਿਵੇਂ ਕਰ ਪਾਉਂਦੇ ਆਮ ਆਦਮੀ ਪਾਰਟੀ ਤੋਂ ਕਾਫੀ ਖੜਕੀ ਹੈ ਤੁਹਾਡੀ ਸ਼ੀਤੇ ਜੀ ਖੁਦ ਫੇਸਬੁਕ ਤੇ ਲਾਈਵੋਂ ਕਿਹਾ ਨੇ ਜਿਹੜਾ ਸਾਡਾ ਐਮਪੀਆ ਦੁਆਰੇ ਜਿੱਤ ਕੇ ਦਿਖਾ ਦੇ ਚਲੋ ਗੱਲ ਹੈ ਕਿ ਹਮੇਸ਼ਾ ਹਮੇਸ਼ਾ ਚੰਗੇ ਸਮੇਂ ਦੀ ਕਾਮਨਾ ਕਰਨੀ ਚਾਹੀਦੀ ਹੈ ਔਰ ਅਸੀਂ ਇੱਕ ਦੂਜੇ ਦੇ ਬਿਲਕੁਲ ਨਾਲ ਬਾਹ ਨਾਲ ਬਾਹ ਜੋੜ ਕੇ ਕੁਰਸੀਆਂ ਤੇ ਬੈਠੇ ਤੁਹਾਨੂੰ ਕੋਈ ਲੜਾਈ ਨਜ਼ਰ ਆ ਰਹੀ ਕਿਸੇ ਕਿਸੇ ਤਰ੍ਹਾਂ ਦੀ ਕਿਸੇ ਤੁਸੀਂ ਆਪਚ ਵੀ ਨਜ਼ਰ ਆਈ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਜ਼ਰ ਆ ਰਹੀ ਹੈ ਦੇਖੋ ਅੱਜ ਇੱਕ ਫੈਸਲਾ ਇੱਕ ਟਾਈਮ ਤੇ ਲਿਆ ਗਿਆ ਹੈ ਤਾਂ ਕਿੰਨਾ ਕਿਤੇ ਤੁਹਾਨੂੰ ਇਸ ਗੱਲ ਦਾ ਯਕੀਨ ਹੋਣਾ ਚਾਹੀਦਾ ਕਿ ਅਸੀਂ ਰਲ ਕੇ ਜਲੰਧਰ ਦੇ ਲੋਕਾਂ ਦੇ ਲਈ ਉਹਨਾਂ ਦੀ ਸੇਵਾ ਕਰਾਂਗੇ। ਜੀ ਤੀਸਰੀ ਵਾਰ ਨਾ ਸਵਾਲ ਸਰ ਸੀਰ ਸੀਰ ਨਿਕੰਤ ਸਾਹਿਬ ਜੀ ਪਾਰਟੀ ਪਾਣੀ ਕਿਉਂ ਪਾਣੀ ਕਿਉਂ ਪਾਣੀ ਸੁਮਿਸ਼ੀਤ ਨੂੰ ਫੋਨ ਲਾ ਬਿਲਕੁਲ ਰਿਕੁ ਜੀ ਇੱਕ ਵਾਰ ਪੁੱਛ ਲਓ ਜੋਸ਼ੀ ਜੀ ਇੱਕ ਇੱਕ ਸਵਾਲ ਸਰ ਮੈਂ ਕਰਕੇ ਆਪਾਂ ਪਾਣੀ ਪਾਣ ਦੇ ਲੋ ਦੋਸਤਾਂ ਪਹਿਲੇ ਵੀ ਆਪਕੇ ਵਿਜੇਪੀ ਵਿੱਚ ਸ਼ਾਮਿਲ ਹੋਣੇ ਚਾਹਤਿ ਬਹੁਤ ਬਹੁਤ ਧੰਨਵਾਦ ਕਰਦਾ ਆਪਣਾ ਪਵਦ ਸਾਰੇ মিডিਆ ਦੇ ਦੁਬਾਰਾ ਪੁੱਛਦਾ ਦੋਸਤਾਂ ਦਾ ਇਸੇ ਬਾਅਦ ਮੈਂ ਕਿ ਪਿਛਲੇ 2-3 ਦਿਨ ਤੋਂ ਬਹੁਤ ਚਰਚਾ ਚੱਲ ਰਹੀ ਹੈ ਕਿ ਜਿਸ ਟਾਈਮ ਅਸੀਂ ਸਾਰੇ ਲੋਕ ਆਮਾਦੀ ਪਾਰਟੀ ਦਾ ਮੈਂ ਜਾਂ ਮੇਰੇ ਵੱਡੇ ਭਾਈ ਸ਼ਕੀਰ ਕੁਮਾਰ ਕੋਈ ਹਿੱਸਾ ਸੀ ਅਸੀਂ ਬਹੁਤ ਹੀ ਚੰਗੇ ਇਨਸਾਨ ਸੀ ਦੋਦੇ ਧੋਤੇ ਸੀ ਅੱਜ ਰਾਤੋਂ ਰਾਤ ਹੀ ਅਸੀਂ ਲੋਕ ਬੇਈਮਾਨ ਲੋਟਸ ਦੇ ਅੰਦਰ ਪੈਸਿਆਂ ਦੇ ਲਾਲਚ ਦੇ ਲਈ ਉਹਨਾਂ ਲੋਕਾਂ ਦੀ ਸੋਚਣਾ ਸੀ ਚਲੇ ਗਏ ਮੈਂ ਸਭ ਤੋਂ ਪਹਿਲੇ ਅੱਜ ਤੁਹਾਡੇ ਮੀਡੀਆ ਦੇ ਮਾਧਿਓਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿੰਨਾ ਉਹਨਾਂ ਦੇ ਨਾਲ ਅਸੀਂ ਕੰਮ ਕੀਤਾ ਤੇ ਉਹਨਾਂ ਨੇ ਆਪਣੀ ਨਲੈਕੀ ਨਹੀਂ ਫੜੀ ਆਪਣੇ ਕੰਮ ਦੇ ਵਿੱਚ ਹਮੇਸ਼ਾ ਘਰ ਦਾ ਮੁਖੀਆ ਹੋ ਹੁੰਦਾ ਕਿ ਜਿਸ ਤਮ ਘਰ ਦੇ ਵਿੱਚ ਦਰਾਰ ਪੈਣ ਲੱਗੀ ਹੋਵੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਆਣ ਲੱਗੇ ਹੋਵੇ ਤੇ ਘਰ ਦਾ ਮੁਖੀਆ ਦੇਖਦਾ ਕਿੱਕੇ ਨੇ ਪਾਸੋ ਐਸ.ਸੀ ਦੀ ਕਮੀ ਐ ਅਸੀਂ ਲੋਕ 2021 ਦੇ ਵਿੱਚ ਆਮ ਆਦਮੀ ਪਾਰਟੀ ਮੈਂ ਤੇ ਮੇਰੇ ਪਰਿਵਾਰ ਮੇਰੇ ਸਾਥੀਆਂ ਨੇ ਜੁਆਇਨ ਕੀਤੀ ਇੱਕ ਬਹੁਤ ਵੱਡੇ ਬਦਲਾਵ ਦੇ ਰੂਪ ਚ ਜਿੱਦਾਂ ਇਹ ਲੋਕ ਗੱਲਾਂ ਕਰਦੇ ਸੀ ਆਮ ਆਦਮੀ ਪਾਰਟੀ ਦੇ ਲੋਕ ਕਿ ਅਸੀਂ ਪੰਜਾਬ ਨੂੰ ਇੱਕ ਨਵਾਂ ਪੰਜਾਬ ਵਿਸਤ ਦਿਖਾਵਾਂਗੇ ਅਸੀਂ ਲੋਕ ਵੀ ਉਹਨਾਂ ਦੀ ਗੱਲਾਂ ਦੇ ਵਿੱਚ ਆ ਗਏ ਕਿਉਂਕਿ ਜੋ ਪ੍ਰਿੰਟ ਬਲੂਪ੍ਰਿੰਟ ਉਹਨਾਂ ਦੇ ਹੱਥੇ ਵਿੱਚ ਸੀ ਅਗਰ ਉਸ ਚੀ ਨੂੰ ਦੇਖਿਆ ਜਾਵੇ ਤੇ ਅੱਜ ਹਰ ਬੰਦਾ ਇਦਾਂ ਦਾ ਪੰਜਾਬ ਦਾ ਸੁਪਨਾ ਦੇਖਦਾ ਹੈ ਜਿਹਦਾ ਸੁਪਨਾ ਇਹਨਾਂ ਨੇ ਦਿਖਾਇਆ ਅਸੀਂ ਲੋਕ ਉਸੇ ਹੀ ਲਾਲਸ ਦੇ ਵਿੱਚ ਉਸੇ ਹੀ ਗੁੰਮਰਾਹ ਦੇ ਵਿੱਚ ਮੈਂ ਤੇ ਮੇਰੇ ਸਾਥੀ ਆ ਕੇ 2021 ਜੋ ਆਮ ਆਦਮੀ ਜੁਆਇਨ ਕਰਕੇ 2022 ਦੇ ਵਿੱਚ ਚੰਦਰ ਵੈਸਟ ਦੇ ਲੋਕਾਂ ਨੇ ਮੇਰੇ ਉੱਤੇ ਮੇਰੇ ਪਰਿਵਾਰ ਉੱਤੇ ਮੇਰੇ ਸਾਥੀਆਂ ਉੱਤੇ ਵਿਸ਼ਵਾਸ ਕੀਤਾ ਸਾਨੂੰ ਐਮਐਲਏ ਬਣਾਇਆ ਅਸੀਂ ਬੜੀ ਉਮੀਦ ਦੇ ਨਾਲ ਵਿਧਾਨ ਸਭਾ ਦੇ ਵਿੱਚ ਜੇ ਜਾ ਕੇ ਉਸ ਧਰਤੀ ਨੂੰ ਚੁੰਮਿਆ ਜਿੱਥੇ ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਹੈ ਕਿ ਮੈਂ ਲੋਕਾਂ ਦੀ ਇੱਥੇ ਗੱਲ ਰੱਖਣ ਆਉਂਗਾ ਕਿਉਂਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ ਜਨਮ ਲਿਆ ਹਾਂ ਮੈਂ ਦਲਿਤ ਪਰਿਵਾਰਕ ਬੱਚਾ ਹਾਂ ਕਿ ਮੇਰੇ ਜਿਹੜੇ ਲੋਕ ਆ ਮੇਰੇ ਜਿਹੜੇ ਪਰਿਵਾਰ ਦੇ ਮੈਂਬਰ ਉੱਥੇ ਰਹਿੰਦੇ ਜਿਲੰਦਰ ਦੇ ਵਿੱਚ ਉਹ ਬੜੀ ਮਾੜੀ ਹਾਲਾਤਾਂ ਦੇ ਵਿੱਚ ਲੋਕ ਘਰ ਦਾ ਗੁਜ਼ਾਰਾ ਤਰਪਾਉਂਦੇ ਆ ਮੈਨੂੰ ਬੜੀ ਆਸ ਸੀ ਕਿ ਜਿਹੜੀ ਇਹ ਸਰਕਾਰ ਆਈ ਏ ਇਹ ਦਲਿਤਾਂ ਦੀ ਅਣਖਾਂ ਦੀ ਪਿਛੜਿਆਂ ਦੀ ਇਹ ਗੱਲ ਕਰੂਗੀ ਪਰ ਜਿਸ ਟਾਈਮ ਵਿਧਾਨ ਸਭਾ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਗੱਲ ਬਰਖਣ ਦੀ ਸਾਨੂੰ ਟੋਕਿਆ ਜਾਂਦਾ ਸੀ ਸਾਨੂੰ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਮਰਜ਼ੀ ਦੇ ਨਾਲ ਬੋਲਣ ਦਾ ਜਿਹੜਾ ਅਧਿਕਾਰ ਸੀ ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਬੋਲ ਸਕਦੇ ਸੀ ਅਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਬਿਆਨਬਾਜ਼ੀ ਤੁਹਾਨੂੰ ਮੀਡੀਆ ਦੇ ਭਰਾਵਾਂ ਨੂੰ ਨਹੀਂ ਦੇ ਸਕਦੇ ਸੀ ਜੋ ਬਿਆਨਬਾਜ਼ੀ ਸਾਨੂੰ ਪ੍ਰਿੰਟ ਕਰਕੇ ਆਈ ਜਾਂਦੀ ਸੀ ਸਾਡੇ ਮੋਬਾਈਲਾਂ ਦੇ ਉੱਤੇ ਉਹ ਸਾਨੂੰ ਮੀਡੀਆ ਦੇ ਵਿੱਚ ਲੈ ਕੇ ਦਿੱਤੀ ਜਾਂਦੀ ਸੀ ਉਸਦੇ ਐਵੀਡੈਂਸ ਉਸਦੇ ਪ੍ਰੂਫ ਮੈਂ ਪੂਰੀ মিডিਆ ਨੂੰ ਦੇ ਸਕਦਾ ਹਾਂ ਪਰ ਮੈਂ ਅੱਜ ਇੱਕ ਗੱਲ ਕਵਾਂਗਾ ਲਾਸਟ ਦੇ ਉੱਤੇ ਇਹ ਨਹੀਂ ਮੈਂ ਉਸ ਪਾਰਟੀ ਦੇ 24 ਮਹੀਨੇ ਕੰਮ ਕੀਤਾ 25 ਮਹੀਨੇ ਅੱਜ ਉਹ ਪਾਰਟੀ ਨੂੰ ਚੜ ਕੇ ਆ ਗਿਆ ਪਰ ਮੈਂ ਲਾਸਟ ਵਾਰ ਕੱਲ ਸੰਦੀਪ ਪਟਕ ਜੀ ਦੇ ਮੈਨੂੰ ਬਹੁਤ ਵਾਰ ਕਾਲ ਆਈ ਉਹਨਾਂ ਦੇ ਨਾਲ ਮੈਂ ਗੱਲ ਵੀ ਕੀਤੀ ਉਹਨਾਂ ਦੇ ਮੈਂ ਰਿਸਪੈਕਟ ਕਰਦਾ ਆਪਣੇ ਵੱਡੇ ਭਰਾ ਤੋਂ ਜ਼ਿਆਦਾ ਪਰ ਮੈਂ ਉਹਨਾਂ ਦੇ ਮਾਦਬ ਦੇ ਨਾਲ ਆਮ ਆਦੀ ਪਾਰਟੀ ਦੇ ਕਰ ਇੱਕ ਇੱਕ ਕਾਰਕਟਰ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਕੱਲ 100 150 ਲੋਕਾਂ ਨੇ ਪੂਰੇ ਦਬਾਬੇ ਦੇ ਵਿੱਚੋਂ 5 ਘੰਟੇ ਜਿੱ ਇਕੱਠੇ ਕਰਕੇ ਕੋਈ ਜਿਹੜੀ ਸ਼ਰਾਰਤ ਕੀਤੀ ਏ ਇਹ ਸ਼ਰਾਰਤ ਦੁਬਾਰਾ ਨਾ ਕਰਿਓ ਨਹੀਂ ਤੇ ਉਹ ਮੈਂ ਨੰਗਾ ਚਿਹਰਾ ਕਰਾਂਗਾ ਆਮ ਆਦਮੀ ਪਾਰਟੀ ਦਾ ਕਿਦਾਂ মিডিਆ ਨੂੰ ਪੰਜਾਬ ਦੇ ਵਿੱਚ ਯੂਜ਼ ਕੀਤਾ ਜਾ ਰਿਹਾ ਹੈ ਕਿਦਾਂ মিডিਆ ਦੇ ਲੋਕਾਂ ਨੂੰ ਕਿਹਾ ਜਾਂਦਾ ਅੱਜ ਇਹਦਾ ਚੈਨਲ ਬੰਦ ਕਰ ਦਿਓ ਅੱਜ ਇਹਦੇ ਚੈਨਲ ਤੇ ਬਾਈਟ ਨਹੀਂ ਦੇਣੀ ਕੱਲ ਕਿਹਾ ਜਾਂਦਾ ਇਹਦੇ ਚੈਨਲ ਤੇ ਬਾਈਟ ਚਾਲੂ ਕਰ ਦਿੱਤੀ ਜਾਵੇ ਇੱਕ ਇੱਕ ਚੀ ਦਾ ਪ੍ਰੂਫ ਇੱਕ ਇੱਕ ਚੀ ਦਾ ਐਵੀਡੈਂਸ ਮੇਰੇ ਕੋਲ ਹੈ ਦੋਸਤੋ ਪਰ ਇੱਕ ਮੌਕਾ ਦਵਾਂਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਨਾ ਕਿ ਜੋ ਤੁਸੀਂ ਪੰਜਾਬ ਦੇ ਨਾਲ ਧੋਖਾ ਕੀਤਾ ਹੈ ਅੱਜ ਉਸ ਪੰਜਾਬ ਨੂੰ ਸੁਧਾਰੋ ਸਾਨੂੰ ਚਲੇ ਨਾ ਕਰੋ ਸਾਨੂੰ ਨਾ ਕਹੋ ਕਿ ਸ਼ਜੀਰ ਰਿੰਕੂ ਤੇ ਸ਼ੀਤਲ ਅੰਗਰਾਲ ਅੱਜ ਪੈਸਿਆਂ ਦੇ ਲਈ ਵਿਕ ਗਏ ਆ ਕਿ ਪੈਸਿਆਂ ਦੇ ਖਾਤਰ ਅਸੀਂ ਸਮਾਜ ਦੇ ਵਿੱਚ ਜਾਣਾ ਹੁੰਦਾ ਲੋਕਾਂ ਦੇ ਵਿੱਚ ਕਿ ਸਾਨੂੰ ਬੜੀ ਦੁਨੀਆ ਦੀ ਬਹੁਤ ਵੱਡੀਆਂ ਵੱਡੀਆਂ ਆਫਰਾਂ ਸੀ ਅਸੀਂ ਉਸ ਟਾਈਮ ਨਹੀਂ ਵਿਕੇ ਸਿਰਫ ਸਿਰਫ ਆਪਣੇ ਲੋਕਾਂ ਦੀ ਲੜਾਈ ਲੜਨ ਦੇ ਲਈ ਆਪਣੇ ਪਰਿਵਾਰਾਂ ਦੀ ਲੜਾਈ ਲੜਨ ਦੇ ਲਈ ਅਸੀਂ ਲੋਕਾਂ ਨੇ ਇਹ ਤਿਆਗ ਕੇ ਸੋਚਿਆ ਕਿ ਸਾਡੇ ਲੋਕ ਪੰਜਾਬ ਦੇ ਹਿੱਤ ਦੇ ਲਈ ਕੰਮ ਕਰ ਰਹੇ ਸੀ ਜੀ ਤੁਸੀਂ ਆਪਰੇਸ਼ਨ ਲੋਟਸ ਦਾ ਦੱਸੋ ਮੈਂ ਮਿਸ਼ਨ ਆਪਰੇਸ਼ਨ ਲੋਟਸ ਦਾ ਦੱਸੋ ਮੈਂ ਕਰ ਦੋ ਜਦੋਂ ਲਾਸਟ ਤੁਸੀਂ ਪੁੱਛ ਲਿਓ ਮੈਂ ਮਿਸ਼ਨ ਨੋਟਿਸ ਦੀ ਗੱਲ ਕਰਨਾ ਚਾਹੁੰਦਾ ਮਿਸ਼ਨ ਲੋਟਸ ਦੇ ਲਈ ਨਵੰਬਰ ਦੇ ਵਿੱਚ ਸਾਨੂੰ ਇੱਕ ਕੋਠੀ ਦੇ ਵਿੱਚ ਬੁਲਾਇਆ ਜਾਂਦਾ ਸਵੇਰੇ 9:14 ਤੇ ਮੈਂ ਉਸ ਕੋਠੀ ਦੇ ਵਿੱਚ ਪਹੁੰਚਦਾ सीएम साहब तू दो कुठियां पहले तू समझदार हो तू बहुत तू बहुत ज्यादा समझदार हो उन कोठी के 9 14 पे मैं पहुंच रहा हूं 9:13 पे मेरी कार दीड़ी लोकेशन है उस कोठी दी है उस कोठी ਦੇ ਵਿੱਚ ਮੇਰੇ ਤੋਂ ਇਲਾਵਾ ਹੋਰ 11 ਐਮਐਲ ਬੈਠੇ ਹੋਏ ਸੀ ਅਸੀਂ ਕੋਈ ਵੀ ਮਿਸ਼ਨ ਲੋਟਸ ਦੇ ਲਈ ਜਿਹੜੇ ਫੋਨ ਕਰਵਾਏਗੇ ਸਾਨੂੰ ਸਿਰਫ ਤੇ ਸਿਰਫ 3 ਐਮਐਲ ਨੂੰ ਫੋਨ ਆਏ ਸੀ ਇਹਨਾਂ ਨੇ 10 ਐਮਐਲ ਤਿਆਰ ਕੀਤੇ ਤੁਸੀਂ ਜਾ ਕੇ ਡੀਜੀਪੀ ਸਾਹਿਬ ਨੂੰ ਕਹੋ ਸਾਨੂੰ ਮਿਸ਼ਨ ਲੋਪਸ ਦੀ ਕੋਲ ਆ ਰਹੀ ਹੈ ਉੱਥੇ ਕਈ ਐਮਐਲਏ ਨੇ ਵਿਰੋਧ ਕੀਤਾ ਮੈਂ ਉਹਨਾਂ ਦੇ ਜਿਹੜੀ ਅਜੇ ਕੋਈ ਗੱਲ ਜਾਗਰੂਤ ਨਹੀਂ ਕਰਾਂਗਾ ਜੇ ਲੋਕ ਨਹੀਂ ਮੁੜਨਗੇ ਉਹਨਾਂ ਦੀ ਵੀ ਐਵੀਡੈਂਸ ਤੁਹਾਡੇ ਵਿੱਚ ਲੈ ਕੇ ਆਵਾਂਗਾ ਕਿ ਉੱਥੇ ਡੇਢ ਘੰਟਾ ਸਾਨੂੰ ಪಾਠ ਪੜਾਇਆ ਗਿਆ ਸਾਨੂੰ ਨਾਸ਼ਤਾ ਕਰਾਇਆ ਗਿਆ ਉਹਦੇ ਤੋਂ ਬਾਅਦ 10:30 ਵਜੇ ਡੀਜੀਪੀ ਸਾਹਿਬ ਕੋਲ ਤੇ 39 ਸੈਕਟਰ ਦੇ ਪਾਰਟੀ ਆਫਿਸ ਦੇ ਵਿੱਚ ਸਾਡੇ ਕੋਲ ਐਮਐਲਏ ਕੋਲ ਪ੍ਰੈਸ ਕਾਨਫਰੰਸ ਕਰਾਈ ਗਈ ਉਹਨਾਂ ਵਿੱਚ ਕਈ ਐਮਐਲਏ ਡਰੇ ਹੋਏ ਸੀ ਕਿ ਅਸੀਂ ਐਡੀ ਵੱਡੀ ਸਰਕਾਰ ਦੇ ਨਾਲ ਪੰਗਾ ਨਹੀਂ ਲੈ ਸਕਦੇ ਸੈਂਟਰਲ ਗਵਰਨਮੈਂਟ ਨਾਲ ਪੰਗਾ ਨਹੀਂ ਲੈ ਸਕਦੇ ਇਹ ਲੋਕ ਕਹਿੰਦੇ ਤੁਸੀਂ ਚੁੱਪ ਰਹਿਣਾ ਸਾਰੀ ਜਿਹੜੀ ਭੂਮਿਕਾ ਹੈ ਉਹ ਚੀਮਾ ਸ਼ਬਦ ਮਾਣਗੇ ਇਸ ਕਰਕੇ ਮੈਂ ਉਹਨਾਂ ਬਾਦ ਦੇ ਲੋਕਾਂ ਕਹਿੰਦਾ ਮੇਰਾ ਮੂੰਹ ਬੰਦ ਰਹਿਣ ਦਿਓ ਤੁਹਾਡੇ ਕਾਲੇ ਚਿੱਠੇ ਮੇਰੇ ਫੋਨ ਦੇ ਵਿੱਚ ਹੈ ਜੇ ਤੁਸੀਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮਰਵਾ ਦਿੱਤਾ ਤੇ ਸ਼ਾਇਦ ਤੁਸੀਂ ਅੱਛੀ ਦੇ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਇਹ ਜਿਹੜੀ ਚੀਜ਼ ਹੈ ਸਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੱਥੇ ਮੇ ਕੋਈ ਐਵੀਡੈਂਸ ਹੈ ਮੈਂ ਆਪਣੀ ਮੇਲ ਦੇ ਮਾਧਮ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਦੇ ਸਦਸਤੇ ਨੂੰ ਦੇਖ ਕੇ ਜਾਵਾਂਗਾ ਕਿ ਜੇ ਇਹ ਮੈਨੂੰ ਮਰਵਾ ਵੀ ਦੇਣ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੇ ਪ੍ਰੂਫ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਇਹ ਸਿਆਸਤ ਚਲਾ ਰਹੇ ਆ ਕਿੱਦਾਂ ਮਿਸ਼ਨ ਲੋਟਸ ਚਲਾ ਰਹੇ ਆ ਕਿੱਦਾਂ ਇਹ ਲੋਕ ਅੱਜ ਉਹਨਾਂ ਗਰੀਬਾਂ ਦੇ ਨਾਲ ਜਿਹੜੇ ਮੈਂ ਵਾਅਦੇ ਕਰਕੇ ਆਇਆ ਸੀ 2021 ਦੇ ਵਿੱਚ ਮੇਰੇ ਤੁਸੀਂ ਇਲੈਕਸ਼ਨ ਦੀ ਇੱਕ ਜੋ ਵੀਡੀਓ ਦੇਖ ਲਓ ਮੈਂ ਇਲੈਕਸ਼ਨ ਲੜਿਆ ਕਿ ਮੈਂ ਲਾਟਰੀ ਆਪਣੇ ਹਲਕੇ ਦੇ ਵਿੱਚੋਂ ਪੈਦਾ ਨਹੀਂ ਹੋਣ ਦੇਵਾਂਗਾ ਸ਼ਰਾਬ ਮਾਫੀਆ ਨੂੰ ਆਪਣੇ ਹਲਕੇ ਦੇ ਪੈਦਾ ਨਹੀਂ ਹੋਣ ਦੇਵਾਂਗਾ ਅੱਜ ਤੂੰ 16 ਦਿਨ ਪਹਿਲੇ ਮੈਨੂੰ ਜਲੰਧਰ ਦੇ ਵਿੱਚ ਧਰਨਾ ਲਗਾਉਣਾ ਪਿਆ ਕਿਸੇ ਵੀ ਸਰਕਾਰ ਦੇ ਨਮਾਇੰਦੇ ਦਾ ਮੈਨੂੰ ਫੋਨ ਨਹੀਂ ਆਇਆ ਕਿ ਅੱਜ 200 ਦੁਕਾਨਾਂ ਜਲੰਧਰ ਦੇ ਵਿੱਚ ਲਾਟਰੀਆਂ ਖੁੱਲ ਚੁੱਕੀਆਂ ਤੇ ਜਿਸ ਟਾਈਮ ਮੈਂ ਕੋਸ਼ਿਸ਼ ਕੀਤੀ ਦਿਲੰਦਰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲੰਦੀ ਜਾਂ ਹੋਰ ਅਧਿਕਾਰੀਆਂ ਨੂੰ ਕਿਸੇ ਨੇ ਮੇਰੀ ਬਾਹ ਨਹੀਂ ਫੜੀ ਕਹਿੰਦੇ ਆ ਉਤਲੇ ਘਰੋਂ ਚ ਵੱਡੇ ਘਰਾਂ ਚੋਂ ਕਮ ਹੈ ਇਹ ਲਾਟਰੀਆਂ ਦੇ ਜਿਹੜੇ ਹਸਤਾਖ੍ਹ ਖੋਲਣ ਦੇ ਲਈ ਜਿਹਦਾ ਐਵੀਡੈਂਸ ਵੀ ਮੇਰੇ ਕੋਲ ਪੁਖਤਾ ਸਬੂਤ ਦੇ ਤੌਰ ਤੇ ਮੇਰੇ ਕੋਲ ਐਵੀਡੈਂਸ ਹੈ ਮੈਨੂੰ ਦੋ ਦਿਨ ਪੰਜਾਬ ਦੀ ਚੁਣੀ ਹੋਈ ਸਰਕਾਰ ਦੇ ਨਮਾਇंदे ਮੈਨੂੰ ਕਾਲ ਕਰਦੇ ਰਹੇ 10 ਲੱਖ ਲੈ ਲੈ 15 ਲੱਖ ਲੈ ਲੈ 12 ਲੱਖ ਲੱਲੇ ਇਹ ਜਿਹੜੀ ਲਾਟਰੀ ਏ ਇਹਨੂੰ ਚਲਣ ਦੇ ਇਹ ਲਾਟਰੀ ਬੰਦ ਨਹੀਂ ਹੋਣੀ ਇਹ ਲਾਟਰੀ ਪੰਜਾਬ ਸਰਕਾਰ ਦੇ ਦਫਤਰੋਂ ਚੱਲ ਰਹੀ ਏ ਉਸ ਗੱਲ ਦਾ ਪ੍ਰੂਫ ਵੀ ਮੈਂ ਜੇ ਜਰੂਰਤ ਪਵੇ ਮੁੱਖ ਮੰਤਰੀ ਸਾਹਿਬ ਮੇਰੇ ਕੋਲ ਇਸ ਗੱਲ ਦੇ ਜੇ ਪ੍ਰੂਫ ਚਾਹੁੰਦੇ ਆ ਮੈਂ ਉਹਨਾਂ ਤੱਕ ਵੀ ਭੇਜ ਸਕਦਾ ਪਰ ਪੰਜਾਬ ਦੇ ਲੋਕਾਂ ਦੇ ਲਈ ਜੋ ਵਾਅਦੇ ਕੀਤੇ ਆ ਅਸੀਂ ਉਹਦੇ ਖਰਾ ਉਤਰਿਏ ਅੱਜ ਦਲਤਾਂ ਗਰੀਬਾਂ ਦੀ ਗੱਲ ਕਰੀਏ ਅੱਜ ਉਹਨਾਂ ਗਲਤਾਨਾ ਜਿਹੜੇ ਅਸੀਂ ਵਾਅਦੇ ਕਰਕੇ ਆਏ ਆ ਉਹਨੂੰ ਪੂਰਾ ਕਰੀਏ ਇਸ ਕਰਕੇ ਇਹ ਅੱਜ ਬਹੁਤ ਕੁਝ ਕਰਨਗੇ ਮੇਰੇ ਉੱਤੇ ਕੋਈ ਮੁਕੱਦਮਾ ਨਹੀਂ ਹੈ ਅੱਜ ਮੇਰੇ ਤੇ ਤਿੰਨ ਮੁਕੱਦਮੇ ਆ ਸਿਰਫ ਤੇ ਸਿਰਫ ਰਾਜਨੀਤੀ ਜਿਹੜੇ ਦੋ ਮੁਕੱਦਮੇ ਪਿਛਲੀ ਸਰਕਾਰ ਦੇ ਧਰਨੇ ਦੇ ਇੱਕ ਮੇਰੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਮਾਧਮ ਦਿੱਤਾ ਹੈ ਜਿਹੜੇ ਮੁਕੱਦਮੇ ਵਿੱਚ ਤੇ ਦੱਸੀ ਭਾਜੀ ਉਹ ਸਾਰੇ ਮੁਕੱਦਮਿਆਂ ਦੇ ਵਿੱਚੋਂ ਮੈਂ ਕੋਰਟ ਦੇ ਵਿੱਚੋਂ ਬਰੀ ਹੋਇਆ ਕੋਈ ਵੀ ਇੱਕ ਐਵੀਡੈਂਸ ਜਿਹੜਾ ਮੇਰੇ ਖਿਲਾਫ ਪ੍ਰੂਫ ਨਹੀਂ ਹੋ ਸਕਿਆ ਉਹਨਾਂ ਸਾਰਿਆਂ ਦੇ ਜਿਹੜੇ ਡਾਕੂਮੈਂਟ ਹੈ ਤੁਹਾਨੂੰ ਮੈਂ ਪੇਸ਼ ਕਰ ਦਿਆਂਗਾ ਪਰ ਮੈਂ ਇਹਨਾਂ ਨੂੰ ਇੱਕ ਵਾਰ ਤੁਹਾਡੇ ਮਾਧਮੇ ਤੇ ਕਹਿਣਾ ਚਾਹਨਾ ਆ ਆਮ ਆਦੀ ਪਾਰਟੀ ਜਲੰਧਰ ਦੀ ਲੀਡਰਸ਼ਿਪ ਨੂੰ ਕਿ ਮੈਨੂੰ ਬੋਲਣ ਤੋਂ ਮਜਬੂਰਦਾਨ ਕਰਿਓ ਮੇਕ ਇੱਕ ਪਾਰਟੀ ਦੇ ਇੱਕ ਇੱਕ ਸਰਕਾਰ ਦੇ ਨਮਾਇੰਦੇ ਦੇ ਮੇਰੇ ਕੋਲ ਬਹੁਤ ਵੱਡੇ ਵੱਡੇ ਚਿੱਠੇ ਆ ਜੇ ਜ਼ਰੂਰਤ ਪੈ ਗਈ ਤੇ ਤੁਹਾਨੂੰ ਲੋਕ ਗਲੀ ਚੀਨੀ ਵੜਨ ਦੇਣਗੇ ਗਲੀ ਤੁਹਾਨੂੰ ਲੋਕਾਂ ਦੇ ਕੋਲ ਸੱਚ ਦਾ ਤੇ ਸੱਚੀ ਜੇ ਕਿਉਂਕਿ ਲੋਕਾਂ ਦੇ ਕੋਲ ਸਚਾਈ ਦੀ ਕਚੇਰੀ ਆਉਣ ਵਾਲੀ ਹੈ ਲੋਕ ਜੇ ਚੰਗਾ ਕੰਮ ਤੁਸੀਂ ਕੀਤਾ ਹੋਏਗਾ ਲੋਕ ਵੋਟ ਤੁਹਾਨੂੰ ਦੇ ਦੇਣਗੇ ਨਹੀਂ ਤੇ ਲੋਕ ਵੋਟ ਭਾਜਪਾ ਜਨਤਾ ਪਾਰਟੀ ਨੂੰ ਜੇ ਉਹ ਕੇਂਦਰ ਦੇ ਵਿੱਚ ਦੇਸ਼ ਦਾ ਗਰੀਬਾਂ ਦਾ ਮਸੀਹਾ ਅੱਜ ਦੇਸ਼ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੇ ਕੰਮ ਕਰ ਲਿਆ ਤੇ ਉਹ ਲੋਕ ਉਹਨੂੰ ਵੋਟ ਦੇ ਦੇਣਗੇ ਇਸ ਕਰਕੇ ਦਬਾਅ ਦੀ ਰਾਜਨੀਤੀ ਹੋ ਰਹੀ ਹੈ ਉਹਨੇ ਪੁਲਿਸ ਦੇ ਉੱਪਰ ਦਬਾਅ ਬਣਾਇਆ ਜਾ ਰਿਹਾ ਸੀ ਬਹੁਤ ਜ਼ਿਆਦਾ ਮੇਰੇ ਕੋਈ ਪੁਲਿਸ ਦੀ ਕੋਈ ਗਵਾਈ ਨਹੀਂ ਮੈਂ ਕੋਰਟ ਚ ਬਰੀ ਹੋਇਆ ਹਾਂ ਅਦਾਲਤ ਦਾ ਕੁੰਡਾ ਹਰਕਾਇਆ ਅਦਾਲਤ ਮੇਰੇ ਤੋਂ ਕੋਈ ਬਗਦਮਾਣੀ ਨਹੀਂ ਹੈ ਜੇ ਕੋਈ ਕੋਈ ਵੀ ਬੰਦਾ ਮੇਰੇ ਤੇ ਇਸ ਦੀ ਚੀਜ਼ ਦਾ ਇਲਜ਼ਾਮ ਲਗਾਏਗਾ ਮੈਂ ਕਾਨੂੰਨੀ ਕਾਰਵਾਈ ਕਰਾਂਗਾ ਰੇਖਾ